ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਉਹ ਵੀ ਘੱਟ ਪ੍ਰਾਈਸ ਦੇ ਉੱਪਰ। ਮੈਂ ਤੁਹਾਡੇ ਵਾਸਤੇ ਅੱਜ ਪਾਰਟੀ ਵੀਅਰ ਸੂਟ ਲੈ ਕੇ ਆਈ ਹਾਂ ਜੀ ਸਾਰੇ। 4800 ਇਹਨਾਂ ਸੂਟਾਂ ਦਾ ਪ੍ਰਾਈਸ ਸੀਗਾ। ਰਿਪੀਟ ਆਰਡਰ ਕੀਤੇ ਹੋਏ ਸੀਗੇ ਸਾਰੇ, ਤੇ ਹੁਣ ਜੋ ਜੋ ਵੀ ਸਾਡੇ ਪਾਸ ਅਵੇਲੇਬਲ ਆ, ਉਹ ਮੈਂ ਤੁਹਾਨੂੰ 4200 ਵਿੱਚ ਦੇ ਰਹੀ ਹਾਂ। ਅੱਜ ਸਾਰੇ ਹੀ ਪਾਰਟੀ ਵੀਅਰ ਸੂਟ ਹੋਣਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਪਲੱਸ ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ ਜੀ ਸਾਰੇ ਸੂਟਾਂ ਦੇ। ਕਲੈਕਸ਼ਨ ਬਹੁਤ ਸੋਹਣੀ ਆ, ਸਟੱਫ ਕਰੇਪ ਦੇ ਉੱਪਰ ਰਹੂਗਾ, ਸ਼ਿਮਰ ਤੇ ਰਹੇਗਾ। ਦਿਖਾਉਂਦੇ ਆ ਸੋਹਣੇ ਸੋਹਣੇ ਜਿਹੇ ਸੂਟ ਤੁਹਾਨੂੰ। ਇਹ ਹੈਗਾ ਜੀ ਅੱਜ ਦਾ ਫਰਸਟ ਸੂਟ ਸ਼ਿਮਰ ਦੇ ਉੱਪਰ, ਸ਼ਿਮਰ ਕਲੈਕਸ਼ਨ ਇਹ। ਤੇ ਇਹਨਾਂ ਦੇ ਨਾਲ ਰਹੇਗੀ ਕਰੇਪ ਦੀ 3 ਮੀਟਰ ਦੀ ਸਲਵਾਰ। ਇਹ ਹੈਗੇ ਆ ਜੀ ਸ਼ਰਟ, ਸਾਰਾ ਫਰੰਟ ਹੈਵੀ ਆ, ਸੈਂਟਰ ਪੈਨਲ ਦੇ ਨਾਲ ਆ, ਤੇ ਘੇਰਾ ਕਾਫੀ ਜ਼ਿਆਦਾ ਹੈਵੀ, ਇਸ ਤੇ ਪਰਲਸ ਦਾ ਵਰਕ ਕੀਤਾ ਹੋਇਆ, ਦਬਕੇ ਦਾ ਤੇ ਤਿੱਲੇ ਦਾ ਵਰਕ ਹੈ ਜੀ। ਇਹ ਰਹਿਣਗੀਆਂ ਬਾਜੂ, ਤੇ ਇਹ 3 ਮੀਟਰ ਦੀ ਰਹੇਗੀ ਜੀ ਪਲੇਨ ਸਲਵਾਰ। ਤੇ ਨਾਲ ਰਹਿਣਗੇ ਜੀ ਚਨੌਨ ਸ਼ਿਫੋਨ ਦੇ ਲੰਮੇ ਚੌੜੇ ਵਰਕ ਵਾਲੇ ਦੁਪੱਟੇ, ਠੀਕ ਹੈ ਜੀ। ਪ੍ਰਾਈਸ ਰਹੂਗਾ 4200 ਤੇ 4200 ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਆਪਸ਼ਨ ਦੇਖ ਲਓ ਜੀ, ਕਲਰ ਬਹੁਤ ਸੋਹਣੇ ਆ ਇਸ ਡਿਜ਼ਾਈਨ ਦੇ ਸਾਰੇ। ਇਹਦਾ ਥਰਡ ਕਲਰ ਪਿੰਕ, ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਹੈਵੀ ਘੇਰੇ ਦੇ ਨਾਲ ਨੇ ਜੀ ਸੂਟ ਬਹੁਤ ਸੋਹਣੇ। ਤੇ ਸ਼ਿਮਰ ਦਾ ਹੈਗਾ ਇਹਦਾ ਸ਼ਰਟ ਦਾ ਸਟੱਫ, ਕਰੇਪ ਦੀ ਹੈਗੀ ਆ ਜੀ ਸਲਵਾਰ। ਇਹਦਾ ਘੇਰਾ ਸਾਰਾ ਹੀ ਹੈਵੀ ਲੁੱਕ ਤੇ ਬਣਿਆ ਹੋਇਆ। ਦੁਪੱਟਾ ਫੋਰ ਸਾਈਡਡ ਵਰਕ ਰਹੂਗਾ ਤੇ ਸਾਰੇ ਵਿੱਚ ਰਹੂਗੀ ਜੀ ਸੀਕੁਐਂਸ ਦੇ ਬੂਟੇ, ਠੀਕ ਹੈ ਜੀ। ਪ੍ਰਾਈਸ ਸਾਰੀ ਹੀ ਵੀਡੀਓ ਦਾ ਸੇਮ ਰਹੂਗਾ 4200। ਜਿੰਨੇ ਵੀ ਸੂਟ ਦਿਖਾਵਾਂਗੇ, ਚਨੌਨ ਸ਼ਿਫੋਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ, ਠੀਕ ਹੈ। ਨੈਕਸਟ ਬਹੁਤ ਪਿਆਰਾ ਸੂਟ ਆ। ਇਹ ਸੂਟ ਕਾਫੀ ਮਹਿੰਗਾ ਸੀਗਾ ਤੇ ਅੱਜ ਤੁਹਾਨੂੰ ਦੇ ਰਹੇ ਹਾਂ। ਸ਼ਿਮਰ ਦਾ ਸੂਟ ਹੈ, ਪਰਲਸ ਦਾ ਕੰਮ ਹੋਇਆ ਹੋਇਆ, ਦਬਕੇ ਦਾ ਤੇ ਰੇਸ਼ਮ ਦਾ ਕੰਮ ਹੋਇਆ ਹੋਇਆ ਇਸ ਸੂਟ ਦੇ ਉੱਪਰ। ਕਲਰ ਵੀ ਬਹੁਤ ਸੋਹਣਾ ਹੈ। ਇਹ ਸਲਵਾਰ ਰਹੇਗੀ ਜੀ ਇਸ ਤੇ, ਠੀਕ ਹੈ। ਜਿਹੜਾ ਇਹਦਾ ਦੁਪੱਟਾ ਉਹ ਬਹੁਤ ਪਿਆਰਾ ਬਣਿਆ ਹੋਇਆ, ਸਾਰੇ ਵੀ ਕੱਟ ਦੇ ਵਿੱਚ ਇਸ ਤੇ ਕਟਾਓ ਬਣੇ ਹੋਏ ਆ। ਹੈਵੀ ਵਰਕ ਆ ਸਾਰੇ ਦੁਪੱਟੇ ਤੇ, ਕਾਰਨਰ ਤੇ ਫੁੱਲ ਰਹੂਗਾ ਜੀ। ਕਟਦਾਣੇ ਦਾ ਕੰਮ ਹੈ, ਦਬਕੇ ਦਾ ਕੰਮ ਹੈ।
ਕਲਰ ਹੈਗੇ ਨੇ ਚਾਰ, ਸੌਰੀ, ਤਿੰਨ ਇਹਦੇ ਵਿੱਚ, ਤਿੰਨੋਂ ਹੀ ਕਲਰ ਪਿਆਰੇ ਆ ਤੇ ਪ੍ਰਾਈਸ ਇਹਨਾਂ ਦਾ ਵੀ ਸੇਮ ਹੀ ਹੈ, 4200। ਇਹ ਸੂਟ ਸੀਗੇ ਸ਼ਿਮਰ ਦੇ ਤੇ ਹੁਣ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾਨੀ ਆ। ਇਹ ਵੀ ਬਹੁਤ ਪਿਆਰੇ ਸੂਟ ਹੈ। 5 ਮੀਟਰ ਦਾ ਆਲ ਓਵਰ ਕਰੇਪ ਦਾ ਸੂਟ ਰਹੂਗਾ ਜੀ, ਠੀਕ ਹੈ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਬਾਜੂ ਤੇ ਵੀ ਹੈਵੀ ਵਰਕ ਆ ਤੇ ਇਹ ਹੈਗਾ ਇਹਦਾ ਘੇਰਾ ਬਣਿਆ ਹੋਇਆ। ਜਿਹੜੇ ਇਹ ਸੂਟ ਨੇ, ਇਹਨਾਂ ਨੂੰ ਵਧੀਆ ਕੁਆਲਿਟੀ ਦੀ ਕਰੇਪ ਲੱਗੀ ਹੋਈ ਆ, ਕਾਫੀ ਅੱਛਾ ਸਟੱਫ ਆ। ਦੁਪੱਟਾ ਹੈਗਾ ਜੀ ਚਨੌਨ ਸ਼ਿਫੋਨ ਦਾ, ਫੋਰ ਸਾਈਡ ਵਰਕ ਦੇ ਨਾਲ ਤੇ ਸਾਰੇ ਚ ਬੂਟੀ ਰਹੂਗੀ। ਇੱਦਾਂ ਹੈਗੀ ਕੁਝ ਲੁੱਕ ਸੂਟ ਦੀ, ਠੀਕ ਹੈ। ਸੇਮ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਪ੍ਰਾਈਸ ਸੇਮ ਹੈ ਜੀ, 4200। ਇਹ ਹੈਗਾ ਪਾਊਡਰ ਪਿੰਕ ਕਲਰ, ਇਹ ਸੀ ਗ੍ਰੀਨ ਪਿਸਤਾ ਜਿਹਾ ਸ਼ੇਡ ਆ ਜਾਂਦਾ। ਇੱਕ ਹੈਗਾ ਜੀ ਮਹਿੰਦੀ ਪੈਰਟ, ਇੱਕ ਸੂਟ ਹੈਗਾ ਗ੍ਰੇ, ਠੀਕ ਹੈ ਜੀ। ਕਲਰ ਬਹੁਤ ਪਿਆਰੇ ਆ। 4200 ਸਾਰੇ ਸੂਟਾਂ ਦਾ ਪ੍ਰਾਈਸ। ਨੈਕਸਟ ਸੂਟ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਕਾਫੀ ਅੱਛਾ ਡਿਜ਼ਾਈਨ ਹੈ ਇਹ ਵੀ, ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ ਇਹ ਵਾਲਾ ਸੂਟ। ਹੈਵੀ ਘੇਰੇ ਦੇ ਨਾਲ ਹੈ ਜੀ, ਡਬਲ ਘੇਰਾ ਬਣਿਆ ਹੋਇਆ ਇਸ ਦਾ। ਬਾਜੂ ਤੇ ਵੀ ਵਰਕ ਆ ਤੇ ਸਾਰੇ ਫਰੰਟ ਦੇ ਵਿੱਚ ਬੂਟੀ ਹੈ। 5 ਮੀਟਰ ਆਲ ਓਵਰ ਕਰੇਪ ਦਾ ਸੂਟ ਆ ਤੇ ਚਨੌਨ ਸ਼ਿਫੋਨ ਦਾ ਰਹੇਗਾ ਜੀ ਦੁਪੱਟਾ। ਐਦਾਂ ਰਹੇਗਾ ਦੁਪੱਟਾ ਇਹਦਾ, ਠੀਕ ਹੈ। ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਕਲਰ ਨੇ ਇਸ ਡਿਜ਼ਾਈਨ ਦੇ। ਫਰੋਜ਼ੀ, ਲਾਈਟ, ਡਾਰਕ, ਹਰੇਕ ਸ਼ੇਡ ਮਿਲ ਜੇਗਾ ਤੁਹਾਨੂੰ। ਕਲਰ ਬਹੁਤ ਪਿਆਰੇ ਹੈ। ਠੀਕ ਹੈ ਜੀ, ਪਰਪਲ ਲਾਈਟ, ਡਾਰਕ, ਇਹ ਲਾਈਟ ਟੋਨ ਆ ਗਈ, ਡਾਰਕ ਆ ਗਈ, ਠੀਕ ਹੈ। ਪਾਊਡਰ ਪਿੰਕ ਆ ਗਿਆ ਜੀ, ਗ੍ਰੇ, ਫਰੋਜ਼ੀ, ਰਾਮਾ ਗ੍ਰੀਨ ਜਿਹਾ ਸ਼ੇਡ ਹੁੰਦਾ ਜਿਹੜਾ। ਦੇਖੋ, ਪਰਪਲ ਦੇ ਵਿੱਚ ਹੀ ਚਾਰ ਤਰ੍ਹਾਂ ਦੇ ਕਲਰ ਨੇ। ਇੱਕ ਕਲਰ ਇਹ ਆ ਤੇ ਇਹ ਚਾਰਾਂ ਦੇ ਵਿੱਚ ਫਰਕ ਹੈ ਕਲਰਾਂ ਦੇ ਵਿੱਚ, ਕੋਈ ਕਿੱਦਾਂ ਦਾ ਪਰਪਲ ਹੈ, ਕੋਈ ਕਿੱਦਾਂ ਦਾ ਪਰਪਲ ਹੈ। ਬਹੁਤ ਸੋਹਣੇ ਸੂਟ ਨੇ ਸਾਰੇ। ਪ੍ਰਾਈਸ ਹੈਗਾ 4200। Next design, ਇਹ ਹੈਗਾ ਜੀ ਨੈਕਸਟ ਡਿਜ਼ਾਈਨ, ਸੇਮ ਹੀ ਕਰੇਪ ਦਾ ਸੂਟ ਆਏਗਾ। ਇਹ ਹੈਗਾ ਫੋਰ ਸਾਈਡ ਦੁਪੱਟਾ, ਠੀਕ ਹੈ। ਇਹਦੇ ਕਲਰ ਦਿੰਨੀ ਹੈ ਜੀ ਤੁਹਾਨੂੰ। ਇਹ ਦੇਖੋ, ਰਸਟ ਸ਼ੇਡ ਆ, ਬਹੁਤ ਪਿਆਰਾ ਜਿਹਾ। ਇੱਕ ਹੈਗਾ ਇਹਦੇ ਵਿੱਚ ਮਸਟਰਡ ਕਲਰ ਤੇ ਇੱਕ ਹੈਗਾ ਮਹਿੰਦੀ ਗ੍ਰੀਨ। ਬਹੁਤ ਸੋਹਣੇ ਕਲਰ ਨੇ। ਡਿਜ਼ਾਈਨਿੰਗ ਤਾਂ ਤੁਹਾਡੇ ਸਾਹਮਣੇ ਹੀ ਆ। 4200 ਪ੍ਰਾਈਸ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਨੈਕਸਟ, ਇਹ ਸ਼ਿਮਰ ਦੇ ਉੱਪਰ ਹੈ ਜੀ ਸੂਟ। ਜਿਹੜੀ ਸ਼ਰਟ ਆ ਸ਼ਿਮਰ ਦੀ ਹੈ। ਇਹ ਹੈਗਾ ਡਾਰਕ ਗ੍ਰੇ ਜਿਹਾ ਸ਼ੇਡ, ਹੈਵੀ ਘੇਰੇ ਦੇ ਨਾਲ ਆ। ਇਹ ਸੇਮ ਡਿਜ਼ਾਈਨ ਤੁਹਾਨੂੰ ਕਰੇਪ ਤੇ ਵੀ ਦਿਖਾਇਆ, ਮਿਲਦਾ ਜੁਲਦਾ ਜਿਹਾ। ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ, ਤੇ ਨਾਲ ਹੈਗਾ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਵਰਕ ਦੇ ਨਾਲ ਦੁਪੱਟਾ। ਲੰਮਾ ਚੌੜਾ ਦੁਪੱਟਾ ਰਹੂਗਾ। ਸਲਵਾਰ ਤੇ ਦੁਪੱਟੇ ਦਾ ਸੇਮ ਕਲਰ ਆ। ਇਹਦੀ ਜਿਹੜੀ ਸ਼ਰਟ ਹੁੰਦੀ ਉਹ ਸ਼ਾਈਨ ਚ ਹੁੰਦੀ ਹੈ ਜੀ, ਸ਼ਾਈਨਿੰਗ ਮਾਰਦਾ ਸਟੱਫ। ਗਾਹਾਂ ਨੈਕਸਟ ਹੈਗਾ ਰਸਟੀ ਕਲਰ। ਰਸਟ ਕਲਰ ਵੀ ਬਹੁਤ ਸੋਹਣਾ ਲੱਗਦਾ ਤੇ ਪ੍ਰਾਈਸ ਹੈਗਾ 4200। ਕਰੇਪ ਦੀ ਸਲਵਾਰ ਹੈ ਜੀ। ਕਲਰ ਦੇਖੋ ਕਿੰਨਾ ਸੋਹਣਾ ਹੈ, ਪਰਪਲ ਮੂਵ ਸ਼ੇਡ ਆ। ਇਹ ਸਾਰੇ ਕਲਰ ਨੇ ਇਹਦੇ ਵਿੱਚ। ਇੱਕ ਡਿਜ਼ਾਈਨ ਹੋਰ ਕਰੇਪ ਤੇ ਦਿੰਦੇ ਆ ਤੁਹਾਨੂੰ। ਇਹ ਹੈਗਾ ਜੀ ਕਰੇਪ ਦੇ ਉੱਪਰ 5 ਮੀਟਰ ਦਾ ਸੂਟ ਆਲ ਓਵਰ, ਤੇ ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਇਸ ਦੀਆਂ ਬਹੁਤ ਸੋਹਣੀਆਂ ਤੇ ਜਿਹੜਾ ਦੁਪੱਟਾ ਉਹ ਫੋਰ ਸਾਈਡਡ ਰਹੇਗਾ। ਤੁਸੀਂ ਸਟਿਚ ਕਰਵਾਉਣੇ ਆ ਜਾਂ ਕਿਸੇ ਨੂੰ ਗਿਫਟ ਦੇਣੇ ਆ, ਬਹੁਤ ਪਿਆਰੀ ਆਈਟਮ ਹੈ। ਚਨੌਨ ਸ਼ਿਫੋਨ ਦਾ ਦੁਪੱਟਾ। ਇਹਦਾ ਕਲਰ ਠੀਕ ਹੈ ਜੀ। ਇਹ ਵੀ ਕਲਰ ਪਿਆਰਾ ਹੈ, ਮੈਰੂਨ ਸ਼ੇਡ ਆ, ਬਹੁਤ ਸੋਹਣਾ ਲੱਗਦਾ ਕਲਰ। ਵਰਕ ਬਹੁਤ ਜ਼ਿਆਦਾ ਖਿੜ ਰਿਹਾ ਇਸ ਕਲਰ ਤੇ ਵੀ, ਠੀਕ ਹੈ। ਕਲਰ ਸਾਰੇ ਬਹੁਤ ਸੋਹਣੇ ਸੋਹਣੇ ਆ। ਕਰੇਪ ਦੇ ਉੱਪਰ ਹੈ ਜੀ, 5 ਮੀਟਰ ਦਾ ਸੂਟ ਆ। ਇੱਕ ਹੈਗਾ ਰੈੱਡ ਮੈਰੂਨ, ਇੱਕ ਤੁਹਾਨੂੰ ਮੈਰੂਨ ਦਿਖਾਇਆ ਤੇ ਇਹ ਹੈਗਾ ਰੈੱਡ ਮੈਰੂਨ ਸ਼ੇਡ।
ਇੱਕ ਕਲਰ ਇਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ, ਕਲਰ ਸਾਰੇ ਬਹੁਤ ਪਿਆਰੇ ਆ। 5 ਮੀਟਰ ਦਾ ਸੂਟ ਰਹੂਗਾ। ਲੁੱਕ ਦਿਖਾ ਦਿੰਦੇ ਇੱਕ ਸੂਟ ਹੋਰ ਖੋਲ ਕੇ ਤੁਹਾਨੂੰ। 5 ਮੀਟਰ ਦਾ ਸੂਟ ਆ, ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਇਸ ਦੀਆਂ ਤੇ ਦੁਪੱਟਾ ਫੋਰ ਸਾਈਡ ਤੇ ਵਰਕ ਦੇ ਨਾਲ ਬਹੁਤ ਸੋਹਣਾ ਜਿਹਾ ਇਦਾਂ ਕਟ ਵਰਕ ਦੇ ਨਾਲ ਫੋਰ ਸਾਈਡਡ ਵੇਲ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜਿਹੜਾ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। Thank you so much.